Olympian medalist Manu Bhaker ਦਾ ਜਿੱਥੇ ਹਰਿਆਣਾ ਸਰਕਾਰ ਦੇ ਵੱਲੋਂ ਸਨਮਾਨ ਕੀਤਾ ਗਿਆ, ਉੱਥੇ ਸੀਐਮ ਮਾਨ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ। ਸੀਐਮ ਹਾਊਸ ਪਹੁੰਚ ਕੇ ਮੁਲਾਕਾਤ ਕੀਤੀ ਹੈ ਤੇ ਸੀਐਮ ਮਾਨ ਨੇ manu bhaker ਦਾ ਸਵਾਗਤ ਕੀਤਾ ਹੈ। ਡਾਕਟਰ ਗੁਰਪ੍ਰੀਤ ਕੌਰ ਮਾਨ ਵੀ ਇਸ ਦੇ ਨਾਲ ਮੌਜੂਦ ਰਹੇ ਨੇ। ਦੱਸ ਦਈਏ ਕਿ ਸੀਐਮ ਮਾਨ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। manu bhaker ਜੋ ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ, ਦੋ ਮੈਡਲ ਜਿੱਤ ਕੇ ਇਤਿਹਾਸ ਰਚਿਆ ਹੈ ਭਾਰਤ ਦੇ ਲਈ ਦਸ ਮੀਟਰ ਏਅਰ ਰਾਈਫਲ ਦੇ ਵਿੱਚ। ਸੀਐਮ ਮਾਨ ਦੇ ਵੱਲੋਂ ਮੁਲਾਕਾਤ ਕੀਤੀ ਗਈ। ਡਾਕਟਰ ਗੁਰਪ੍ਰੀਤ ਕੌਰ ਮਾਨ ਵੀ ਇਸ ਦੌਰਾਨ ਮੌਜੂਦ ਰਹੇ ਤੇ ਜੋ ਐਕਸਪੀਰੀਐਂਸਿਸ ਰਹੇ olympics ਦੇ, ਉਹ ਵੀ ਸਾਂਝਾ ਕੀਤੇ ਨੇ ਖਿਡਾਰਨ ਦੇ ਵੱਲੋਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ। ਤੇ ਇਸ ਦੌਰਾਨ ਸੀਐਮ ਮਾਨ ਨੇ ਹੌਸਲਾ ਵੀ ਵਧਾਇਆ ਹੈ। ਸੀਐਮ ਹਾਊਸ ਮੁਲਾਕਾਤ ਹੋਈ ਹੈ, manu bhaker ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਸੀਐਮ ਮਾਨ ਨੇ manu bhaker ਦਾ ਸਵਾਗਤ ਕੀਤਾ। ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਨਾਲ ਮੌਜੂਦ ਰਹੇ ਨੇ। ਖੇਡ ਨੀਤੀ ਤੇ ਵੀ ਇਸ ਦੌਰਾਨ ਚਰਚਾ ਕੀਤੀ ਗਈ ਹੈ। ਤਾਂ ਸੀਐਮ ਹਾਊਸ ਪਹੁੰਚੇ ਨੇ manu bhaker, ਦੋ ਮੈਡਲ ਜਿੱਤ ਕੇ ਭਾਰਤ ਵਾਪਸ ਆਏ। ਸੀਐਮ ਮਾਨ ਦੇ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ, ਸਨਮਾਨਿਤ ਕੀਤਾ ਗਿਆ manu bhaker ਨੂੰ। ਸੀਐਮ ਹਾਊਸ ਦੇ ਵਿੱਚ ਮੁਲਾਕਾਤ ਹੋਈ ਹੈ। ਇਸ ਦੌਰਾਨ ਪਰਿਵਾਰਕ ਮੈਂਬਰ ਵੀ ਮੌਜੂਦ ਰਹੇ ਨੇ। ਤਾਂ ਤੇ ਉਧਰ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਨੂੰ ਸੁਪਰੀਮ ਕੋਰਟ ਦੇ ਵੱਲੋਂ ਖਾਰਜ ਕਰ ਦਿੱਤਾ ਗਿਆ। ਦਰਅਸਲ ਪਟੀਸ਼ਨ ਕਰਤਾ ਨੂੰ ਕਿਹਾ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ ਆਪਣੇ ਆਪ ਨੂੰ, ਪਟੀਸ਼ਨ ਕਰਤਾ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਆਪਣੇ ਆਪ ਨੂੰ ਦੇਸ਼ ਦਾ ਨਾਗਰਿਕ ਨਹੀਂ ਮੰਨਦਾ, ਨਾਗਰਿਕ ਨਾ ਮੰਨਣ ਕਰਕੇ ਅੰਮ੍ਰਿਤਪਾਲ ਸਿੰਘ ਸਾਂਸਦ ਨਹੀਂ ਹੋ ਸਕਦਾ। ਇਹ ਪਟੀਸ਼ਨ ਕਰਤਾ ਦੇ ਵੱਲੋਂ ਜੋ ਪਟੀਸ਼ਨ ਦਾਇਰ ਕੀਤੀ ਗਈ ਸੀ ਉਸ ਦੇ ਵਿੱਚ ਕਿਹਾ ਗਿਆ, ਜਿਸ ਦੇ ਜਵਾਬ ਵਿੱਚ ਸੁਪਰੀਮ ਕੋਰਟ ਨੇ ਪਟੀਸ਼ਨ ਕਰਤਾ ਨੂੰ ਚੋਣ ਕਮਿਸ਼ਨ ਕੋਲ ਜਾਣ ਲਈ ਕਿਹਾ ਕਿ ਤੁਸੀਂ ਚੋਣ ਕਮਿਸ਼ਨ ਕੋਲ ਅਰਜ਼ੀ ਦਾਖਲ ਕਰੋ। ਚੋਣ ਕਮਿਸ਼ਨ ਕੋਲ ਅਰਜ਼ੀ ਦਾਖਲ ਕਰਨ ਬਾਰੇ ਕਹਿ ਕੇ ਸੁਪਰੀਮ ਕੋਰਟ ਨੇ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਦੱਸ ਦਈਏ ਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਸਾਂਸਦ ਵਜੋਂ ਜਿੱਤੇ ਨੇ। ਚਾਰ ਲੱਖ ਤੋਂ ਵੱਧ ਉਹਨਾਂ ਨੂੰ ਵੋਟਾਂ ਪਈਆਂ ਨੇ। ਇੱਕ ਲੱਖ ਸਤਾਨਵੇਂ ਹਜ਼ਾਰ ਦੇ ਮਾਰਜਨ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਪਰ ਉਹਨਾਂ ਦੀ ਮੈਂਬਰਸ਼ਿਪ ਨੂੰ ਚੁਣੌਤੀ ਦਿੱਤੀ ਗਈ ਸੀ ਸੁਪਰੀਮ ਕੋਰਟ ਦੇ ਵਿੱਚ, ਜਿਸ ਪਟੀਸ਼ਨ ਨੂੰ ਹੁਣ ਸੁਪਰੀਮ ਕੋਰਟ ਨੇ ਖਾਰਜ ਕਰ ਦਿੱਤਾ ਹੈ। ਤੇ ਆਧਾਰ ਜਿਹੜਾ ਇਹ ਪਟੀਸ਼ਨ ਕਰਤਾ ਦੇ ਵੱਲੋਂ ਬਣਾਇਆ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਆਪਣੇ ਆਪ ਨੂੰ ਦੇਸ਼ ਦਾ ਨਾਗਰਿਕ ਨਹੀਂ ਮੰਨਦਾ, ਨਾਗਰਿਕ ਨਾ ਮੰਨਣ ਕਰਕੇ ਅੰਮ੍ਰਿਤਪਾਲ ਸਿੰਘ ਸਾਂਸਦ ਨਹੀਂ ਹੋ ਸਕਦਾ। ਤਾਂ ਪਟੀਸ਼ਨ ਕਰਤਾ ਦੀ ਇਸ ਪਟੀਸ਼ਨ ਤੋਂ ਬਾਅਦ ਸੁਪਰੀਮ ਕੋਰਟ ਨੇ ਜੋ ਟਿੱਪਣੀ ਕੀਤੀ ਉਸ ਦੇ ਵਿੱਚ ਕਿਹਾ ਕਿ ਤੁਸੀਂ ਇਸ ਦੀ ਸ਼ਿਕਾਇਤ ਚੋਣ ਕਮਿਸ਼ਨ ਕੋਲ ਕਰੋ ਤੇ ਤੁਸੀਂ ਚੋਣ ਕਮਿਸ਼ਨ ਨੂੰ ਅਰਜ਼ੀ ਇਸ ਸੰਬੰਧੀ ਦਾਖਲ ਕਰ ਸਕਦੇ ਹੋ। ਤੇ ਚੋਣ ਕਮਿਸ਼ਨ ਕੋਲ ਅਰਜ਼ੀ ਦਾਖਲ ਕਰਨ ਬਾਰੇ ਕਹਿ ਕੇ ਸੁਪਰੀਮ ਕੋਰਟ ਨੇ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ। ਤਾਂ ਅੰਮ੍ਰਿਤਪਾਲ ਸਿੰਘ ਦੇ ਲਈ ਇਹ ਰਾਹਤ ਵਾਲੀ ਖਬਰ ਹੈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਖਿਲਾਫ ਇਹ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ ਤੇ ਉਹਨਾਂ ਦੀ ਮੈਂਬਰਸ਼ਿਪ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਸੀ ਅਤੇ ਇਸ ਪਟੀਸ਼ਨ ਨੂੰ ਸੁਪਰੀਮ ਕੋਰਟ ਦੇ ਵੱਲੋਂ ਹੁਣ ਖਾਰਜ ਕਰ ਦਿੱਤਾ ਗਿਆ ਤੇ ਇਹ ਰਾਹਤ ਅੰਮ੍ਰਿਤਪਾਲ ਸਿੰਘ ਦੇ ਲਈ ਰਾਹਤ ਵਾਲੀ ਖਬਰ। ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਬਣੇ, ਸਾਂਸਦ ਜਿੱਤੇ ਅੰਮ੍ਰਿਤਪਾਲ ਸਿੰਘ ਚਰਚਾ ਦੇ ਵਿੱਚ ਰਹਿੰਦੇ ਨੇ। ਅੰਮ੍ਰਿਤਪਾਲ ਸਿੰਘ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤੇ ਉਧਰ ਐਮਐਸਐਮਈ ਤੇ ਲਿਆਂਦੇ ਕਾਨੂੰਨ ਖਿਲਾਫ ਕਾਂਗਰਸ ਦਾ ਹੱਲਾ ਬੋਲ ਹੈ। ਵਪਾਰੀਆਂ ਤੇ ਲਾਏ ਸੈਕਸ਼ਨ ਤਰਤਾਲੀ ਬੀ ਨੂੰ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਛੋਟੇ ਵਪਾਰੀਆਂ ਨੂੰ ਪੰਤਾਲੀ ਦਿਨਾਂ ਦੇ ਵਿੱਚ ਲੈਣ ਦੇਣ ਦਾ ਭੁਗਤਾਨ ਕਰਨਾ ਹੋਵੇਗਾ ਇਸ ਸੈਕਸ਼ਨ ਦੇ ਅੰਤਰਗਤ। ਤਾਂ ਹੁਣ ਇਸ ਭੁਗਤਾਨ ਨਾ ਕਰਨ ਤੇ ਟੈਕਸ ਦੇ ਵਿੱਚ ਉਹਨਾਂ ਦਾ ਤੀਹ ਫੀਸਦ ਕੱਟੇਗਾ। ਕਾਂਗਰਸ ਕਹਿ ਰਹੀ ਹੈ ਕਿ ਇਸ ਨਾਲ ਛੋਟੇ ਵਪਾਰੀਆਂ ਤੇ ਬੋਝ ਪਵੇਗਾ, ਕਾਲਾ ਕਾਨੂੰਨ ਵਾਪਸ ਲਿਆ ਜਾਵੇ। ਤਾਂ ਇਸੇ ਨੂੰ ਲੈ ਕੇ ਐਮਐਸਐਮਈ ਦੇ ਹੱਕ 'ਚ ਆਏ ਨੇ ਕਾਂਗਰਸੀ ਸਾਂਸਦ ਅਤੇ ਵਿਰੋਧ ਜਤਾਇਆ ਜਾ ਰਿਹਾ ਹੈ। ਸੰਸਦ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਹੈ। ਆ ਦੱਸ ਦਈਏ ਕਿ ਤਰਤਾਲੀ ਬੀ ਸੈਕਸ਼ਨ ਹੈ ਜਿਹੜਾ ਵਪਾਰੀਆਂ ਤੇ ਲਾਇਆ ਗਿਆ। ਛੋਟੇ ਵਪਾਰੀ ਖਾਸ ਕਰ ਇਸ ਦੇ ਨਾਲ ਪ੍ਰਭਾਵਿਤ ਹੋਣਗੇ। ਛੋਟੇ ਵਪਾਰੀਆਂ ਨੂੰ ਪੰਤਾਲੀ ਦਿਨਾਂ ਦੇ ਵਿੱਚ ਲੈਣ ਦੇਣ ਦਾ ਜੋ ਭੁਗਤਾਨ ਕੀਤਾ ਗਿਆ ਉਸ ਦਾ ਹਿਸਾਬ ਰੱਖਿਆ ਰੱਖਣਾ ਹੋਵੇਗਾ। ਜੇਕਰ ਭੁਗਤਾਨ ਨਾ ਕੀਤਾ ਤਾਂ ਟੈਕਸ ਦੇ ਵਿੱਚੋਂ ਤੀਹ ਫੀਸਦ ਕਟੇਗਾ। ਛੋਟੇ ਵਪਾਰੀਆਂ ਨੂੰ ਇਸ ਦਾ ਨੁਕਸਾਨ ਹੋਏਗਾ, ਕਾਂਗਰਸ ਨੇ ਕਿਹਾ ਏ, ਤੇ ਇਸੇ ਕਰਕੇ ਕਾਲਾ ਕਾਨੂੰਨ ਕਾਂਗਰਸ ਕਹਿ ਰਹੀ ਹੈ ਕਿ ਵਾਪਸ ਲਿਆ ਜਾਵੇ। ਇਸ ਦੇ ਨਾਲ ਛੋਟੇ ਵਪਾਰੀਆਂ ਤੇ ਬੋਝ ਪਵੇਗਾ। ਤਾਂ ਇੱਕ ਨਵਾਂ ਕਾਨੂੰਨ ਜਿਹੜਾ ਲਿਆਂਦਾ ਗਿਆ ਸੈਕਸ਼ਨ ਤਰਤਾਲੀ ਬੀ ਜੋ ਲਾਗੂ ਕੀਤਾ ਜਾ ਰਿਹਾ ਹੈ, ਇਸ ਦੇ ਖਿਲਾਫ ਕਾਂਗਰਸ ਨੇ ਹੱਲਾ ਬੋਲਿਆ ਅਤੇ ਐਮਐਸਐਮਈ ਦੇ ਖਿਲਾਫ ਲਿਆਂਦੇ ਕਾਨੂੰਨ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਗਿਆ ਕਿ ਛੋਟੇ ਵਪਾਰੀਆਂ ਨੂੰ ਪੰਤਾਲੀ ਦਿਨਾਂ 'ਚ ਲੈਣ ਦੇਣ ਦਾ ਭੁਗਤਾਨ ਕਰਨਾ ਹੋਵੇਗਾ। ਭੁਗਤਾਨ ਨਾ ਕਰਨ ਤੇ ਟੈਕਸ ਚੋਂ ਤੀਹ ਪਰਸੈਂਟ ਕੱਟੇਗਾ। ਇਸ ਦੇ ਨਾਲ ਛੋਟੇ ਵਪਾਰੀ ਪ੍ਰਭਾਵਿਤ ਹੋਣਗੇ।
किया है एम एस एम ई के ऊपर जो कानून लेके आए हैं कि उनके ऊपर जो तैंतालीस बी का एच है कि पंद्रह दिन में आप भुगतान करेंगे, लेन देन का है, पैंतालीस दिन में विद एग्रीमेंट, उसके बाद नहीं करोगे तो आप उसको इनकम मान के उसके ऊपर थर्टी परसेंट टैक्स लाएंगे। अब उसमें क्या हुआ कि जो जो small scale industry, micro industry है, वो खत्म होने जा रही है। पाँच करोड़ तक की लिमिट रखी है, लेकिन मीडियम और लार्जर को इन्होंने छूट दे रखी है। अब जो छोटा व्यापारी था जिसका लेन देन का वैसे ही आपको पता है मार्केट में साल छह महीने चल जाता है, उधारी का काम है सारा, मार्केट तो वैसे ही बहुत नीचे है, तो इसके लिए सरकार ने उनके ऊपर बहुत बड़ा एक कुहाड़ा चलाया। वो सब लोग नाराज है। हम चाहते हैं कि ये काला कानून सरकार वापस ले। कहा एक बार सरकार कह रही है कि हम छोटे लोगों को, लघु उद्योग को बढ़ाने की बात कर रहे हैं, तो एक, एक तरफ उनके ऊपर इतना बड़ा टैक्स लगाकर कि वो आप पंद्रह दिन में वापसी नहीं करेंगे, पैंतालीस दिन में नहीं करेंगे एग्रीमेंट के, तो उसके बाद उसके ऊपर इनकम टैक्स थर्टी परसेंट उसको इनकम में जोड़ देंगे। ये सरासर धक्का है। इसके लिए हमने एजिटेशन किया है। सरकार से हमारी मांग है कि इसको काले कानून को वापस ले।
अमूमन किसी के एग्रीमेंट नहीं होते, ये मुंह जुबानी जो छोटे हमारे इंडस्ट्रियलिस्ट हैं वो व्यापार करते हैं, अपना सामान बेचते हैं, तो फिर आपको पंद्रह दिन में पेमेंट करना होगा।
इसमें क्या हो रहा है कि इसमें मीडियम नहीं है, माइक्रो और स्मॉल है। अब लोगों ने क्या किया कि उनके ऊपर ये धारा तैंतालीस बी एच लगा दी गई, तो उन्होंने मीडियम से सामान खरीदना शुरू कर दिया क्योंकि वो उसमें आते नहीं हैं। अब माइक्रो और स्मॉल जो था उसका काम बिल्कुल बंद हो गया है, उनके ऊपर शर्त लगा दी गई है। इसमें कहना यह है कि अगर आप पैंतालीस दिन में पेमेंट नहीं दोगे, भुगतान जो मांगने वाला मांग नहीं रहा है, तो अगर नहीं दोगे तो आपकी आया में वो जुड़ जाएगी। नहीं तो वो लिख लेता था कि मैंने बीस लाख रुपए का माल लिया, देना है, देनदारी है, वो देनदारी नहीं गिनी जाएगी, वो आपकी आया में जुड़ जाएगी, आपको उसका टैक्स देना पड़ेगा और फिर आप उसका जैसे भुगतान करना है उसके बाद। लोगों का क्या कहना है कि हमारे से चर्चा नहीं हुई, जिस तरीके से जी एस टी लगाया गया, ये गब्बर टैक्स लगाया गया, उसी तरीके से ये तैंतालीस बी एच लगा दिया गया बिना सोचे समझे। अब लोग एम एस एम ई में रजिस्ट्रेशन उन्होंने छोड़ दी है क्योंकि वो इससे बचना चाहते हैं। रजिस्ट्रेशन छोड़ देंगे तो पूरा धंधा चौपट हो जाएगा, उनको जो एम एस एम ई को जो लाभ मिलते हैं, वो लोन्स मिलते थे और कोई चीज मिलती है वो नहीं मिलेगी। अब उनके पास कैश फ्लो खत्म हो जाएगा। अब जो पेमेंट का भुगतान जो छह महीने बाद करना था, नब्बे दिन बाद करना था, चार महीने बाद करना था, उनको अब पंद्रह दिन में करना पड़ेगा या पैंतालीस दिन में करना पड़ेगा। हमारी मांग है कि रोल बैक ऑन तैंतालीस बी एच, और हमने ये कहा है, सदन में अपनी बात कही कि आप इसके ऊपर चर्चा करें।
ਸ਼੍ਰੀ ਹਰਮੰਦਰ ਸਾਹਿਬ 'ਚ ਲੱਗੇ ਨਿਸ਼ਾਨ ਸਾਹਿਬ ਦੇ ਹੁਣ ਵਸਤਰ ਬਦਲ ਦਿੱਤੇ ਗਏ ਨੇ। ਕੇਸਰੀ ਰੰਗ ਦੀ ਥਾਂ ਤੇ ਹੁਣ ਬਸੰਤੀ ਰੰਗ ਦੇ ਪੁਸ਼ਾਕੇ ਬਦਲੇ ਗਏ ਨੇ। ਪੁਸ਼ਾਕੇ ਬਦਲਣ ਤੋਂ ਪਹਿਲਾਂ ਅਰਦਾਸ ਕੀਤੀ ਗਈ। ਜਥੇਦਾਰ ਦੇ ਹੁਕਮਾਂ ਤੋਂ ਬਾਅਦ ਇਹ ਪੁਸ਼ਾਕੇ ਦਾ ਰੰਗ ਬਦਲਿਆ ਗਿਆ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਫੈਸਲਾ ਲਿਆ ਗਿਆ ਸੀ ਕਿ ਕੇਸਰੀ ਰੰਗ ਨਾਲ ਦੁਵਿਧਾ ਪੈਦਾ ਹੁੰਦੀ ਹੈ, ਇਸ ਕਰਕੇ ਜਿੰਨੇ ਵੀ ਨਿਸ਼ਾਨ ਸਾਹਿਬ ਨੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਉਹਨਾਂ ਤੇ ਬਸੰਤੀ ਜਾਂ ਸੁਰਮਈ ਰੰਗ ਹੋਵੇ, ਜਿਹੜੇ ਵਸਤਰ ਨੇ, ਜਿਹੜੇ ਪੁਸ਼ਾਕੇ ਨੇ ਉਹ ਸੁਰਮਈ ਜਾਂ ਬਸੰਤੀ ਰੰਗ ਦੇ ਹੋਣ। ਜਿਸ ਤੋਂ ਬਾਅਦ ਹੁਣ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਲੱਗੇ ਨਿਸ਼ਾਨ ਸਾਹਿਬ ਦੇ ਵੀ ਵਸਤਰ ਬਦਲ ਦਿੱਤੇ ਗਏ ਨੇ। ਕੇਸਰੀ ਰੰਗ ਦੀ ਥਾਂ ਤੇ ਹੁਣ ਬਸੰਤੀ ਰੰਗ ਦੇ ਪੁਸ਼ਾਕੇ ਪਾਏ ਗਏ ਨੇ। ਪੁਸ਼ਾਕੇ ਬਦਲਣ ਤੋਂ ਪਹਿਲਾਂ ਇਸ ਦੌਰਾਨ ਅਰਦਾਸ ਵੀ ਕੀਤੀ ਗਈ। ਤਸਵੀਰ ਤੁਸੀਂ ਦੇਖ ਸਕਦੇ ਹੋ, ਪਹਿਲਾਂ ਕੇਸਰੀ ਰੰਗ ਦੇ ਪੁਸ਼ਾਕੇ ਪਹਿਨਾਏ ਗਏ ਸੀ, ਨਿਸ਼ਾਨ ਸਾਹਿਬ ਕੇਸਰੀ ਰੰਗ ਦਾ ਸੀ ਤੇ ਹੁਣ ਨਿਸ਼ਾਨ ਸਾਹਿਬ ਤੇ ਜਿਹੜੇ ਵਸਤਰ ਨੇ ਉਹ ਬਸੰਤੀ ਰੰਗ ਦੇ ਚੜਾਏ ਗਏ ਨੇ। ਤਸਵੀਰਾਂ, ਸੇਵਾ ਹੋ ਰਹੀ ਹੈ ਸ਼੍ਰੀ ਹਰਮੰਦਰ ਸਾਹਿਬ ਦੇ, ਦੇਖ ਰਹੇ ਹੋ ਤੁਸੀਂ। ਤਾਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਹੁਣ ਇਹ ਵੀ ਜੋ ਰੰਗ ਹੈ ਉਹ ਬਦਲ ਦਿੱਤਾ ਗਿਆ ਹੈ। ਕੇਸਰੀ ਰੰਗ ਦੀ ਬਜਾਏ ਬਸੰਤੀ ਰੰਗ ਅਤੇ ਸੁਰਮਈ ਰੰਗ ਦੇ ਪੋਸ਼ਾਕੇ ਪਹਿਨਾਏ ਜਾ ਰਹੇ ਨੇ।
ਤਖਤ ਸਾਹਿਬ ਦਾ ਹੁਕਮ ਮੰਨਣਾ ਸਾਰੀ ਕੌਮ ਦਾ ਫਰਜ਼ ਹੁੰਦਾ ਹੈ।
ਅਸੀਂ ਵੀ ਉਹਨਾਂ ਹੁਕਮਾਂ ਦੀ ਪਾਲਣਾ ਕਰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੇਠ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨੂੰ ਸਰਕੂਲਰ ਜਾਰੀ ਕੀਤਾ ਸੀ ਕਿ ਸਮੂਹ ਗੁਰਦੁਆਰਾ ਸਾਹਿਬਾਨ ਵਿਖੇ ਬਸੰਤੀ ਰੰਗ ਦੇ ਜਾਂ ਸੁਰਮਈ ਰੰਗ ਦੇ ਨਿਸ਼ਾਨ ਸਾਹਿਬ ਝੁਲਾਏ ਜਾਣ, ਕਿਉਂਕਿ ਸੁਰਮਈ ਰੰਗ ਦੇ ਨਿਸ਼ਾਨ ਸਾਹਿਬ ਜਿਹੜੇ ਉਹ ਨਿਹੰਗ ਜਥੇਬੰਦੀਆਂ ਆਪਣੇ ਗੁਰਦੁਆਰਾ ਸਾਹਿਬਾਨ ਜਾਂ ਉਹਨਾਂ ਜਿੱਥੇ ਉਹਨਾਂ ਦੇ ਡੇਰੇ ਹੁੰਦੇ ਉੱਥੇ ਚੜ੍ਹਾਉਂਦੀਆਂ ਨੇ, ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਜਾਂ ਆਮ ਗੁਰਦੁਆਰਾ ਸਾਹਿਬਾਨ ਉਹਨਾਂ 'ਚ ਬਸੰਤੀ ਰੰਗ ਦੇ ਚੋਲੇ ਚੜ੍ਹਾਏ ਜਾਂਦੇ ਨੇ। ਅੱਜ ਉਹਨਾਂ ਸਿੰਘ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਹੋਇਆਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਨੇ, ਉਹਨਾਂ ਦੇ ਚੋਲੇ ਬਦਲੇ ਗਏ ਨੇ।
ਸਾਹਿਬ ਛਕ ਬਣਾਉਣ ਦਾ ਪੁਰਾਤਨ ਪੀੜ੍ਹੀ ਦਰ ਪੀੜ੍ਹੀ ਕੰਮ ਕਰਦੇ ਆ ਰਹੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਅਨੁਸਾਰ ਅਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਦੇ ਸਹਿਯੋਗ ਨਾਲ ਅੱਜ ਬਸੰਤੀ ਨਿਸ਼ਾਨ ਸਾਹਿਬ ਚੜ੍ਹਾਉਣ ਦੀ ਆਰੰਭਤਾ ਕੀਤੀ ਗਈ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਸਾਰੇ ਗੁਰਦੁਆਰਿਆਂ ਦੇ ਅੰਦਰ ਨਿਸ਼ਾਨ ਸਾਹਿਬ ਬਸੰਤੀ ਝੁਲਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।